ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਦੀ ਵੱਡੀ ਅਪਡੇਟ ਹੈ ਕਿ ਸਾਰਿਆਂ ਦੇ ਫੇਸਬੁੱਕ ਪੇਜ ਉੱਡ ਚੁੱਕੇ ਨੇ। ਫੇਸ ਵੱਲੋਂ ਫੇਸਬੁੱਕ ਵੱਲੋਂ ਹੀ ਆ, ਪਤਾ ਨਹੀਂ ਆ ਕੀ ਹਿਸਾਬ ਕਿਤਾਬ ਆ। ਪੂਰੇ ਇੰਡੀਆ ਦੇ ਵਿੱਚ Facebook Page Remove ਕਰ ਦਿੱਤੇ ਨੇ ਫੇਸਬੁੱਕ ਵੱਲੋਂ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਇਕੱਲੇ ਆਪਣੇ ਨਹੀਂ, ਦਿੱਲੀ, ਹਿਮਾਚਲ, ਬਿਹਾਰ, ਹਰ ਕਿਸੇ ਦੇ ਫੇਸਬੁੱਕ, ਕਈਆਂ ਦੇ ਤਾਂ ਇੰਸਟਾਗ੍ਰਾਮ ਵੀ ਉੱਡ ਚੁੱਕੇ ਨੇ। ਅਤੇ ਹੁਣ ਦੇਖਦੇ ਹਾਂ ਕੀ ਬਣਦਾ। ਸਾਨੂੰ ਤਾਂ ਇੱਕ ਵਾਰ ਟੈਨਸ਼ਨ ਪੈ ਗਈ ਵੀ ਸਾਡੇ ਇਕੱਲਿਆਂ ਦੇ ਉੱਡ ਗਏ, ਕਿਉਂਕਿ ਸਾਡਾ ਪਹਿਲਾਂ ਹੀ ਪੇਜ ਉੱਡ ਗਿਆ ਸੀਗਾ। ਪਰ ਜਦੋਂ ਦੇਖਿਆ, ਨਾਲ ਭਰਾ ਬੈਠੇ ਆ, ਉਹ ਦੇਖੋ ਉਹ ਰਵੀ ਬੈਠਿਆ, ਅਤੇ ਜਦੋਂ ਦੇਖਿਆ ਅਸੀਂ ਵੀ ਉਹਦਾ ਵੀ ਹੈਗਾ ਕੋਈ ਪੇਜ ਨਾਲ ਲੈਣਾ ਦੇਣਾ, ਉਹਦਾ ਵੀ ਐਕਸਪਾਇਰੀ ਹੋ ਗਿਆ, ਸੀਜ਼ਨ ਐਕਸਪਾਇਰੀ। ਤਾਂ ਫਿਰ ਵੀਡੀਓ ਆ ਗਈ YouTube 'ਤੇ, ਤਾਂ ਸ਼ੇਅਰ ਕਰ ਦਿਓ ਵੀਡੀਓ ਨੂੰ। ਸਾਰਿਆਂ ਦੇ ਪੇਜ ਰਿਮੂਵ ਕੀਤੇ ਆ ਫੇਸਬੁੱਕ ਨੇ, ਹੁਣ ਦੇਖਦੇ ਹਾਂ ਕਦੋਂ ਵਾਪਸ ਆਉਣਗੇ। ਬਹੁਤ ਵੱਡੀ ਗੱਲ ਹੈ ਯਾਰ, ਤਾਂ ਸ਼ੇਅਰ ਕਰੋ ਵੀਡੀਓ ਨੂੰ ਯਾਰ। ਇੱਕ ਵਾਰ ਘਬਰਾਹਟ ਵੀ ਆ, ਟੈਨਸ਼ਨ ਵੀ ਆ ਯਾਰ।
ਸਰਵਰ ਡਾਊਨ ਹੋਇਆ।
ਤਾਂ ਦੇਖਦੇ ਹਾਂ ਵੀ ਸਰਵਰ ਡਾਊਨ ਹੋਇਆ, ਕੀ ਹੋਇਆ, ਹੈ ਨਾ।
ਓਕੇ ਓਕੇ ਵੀਰੇ, ਓਕੇ ਓਕੇ।
ਟੈਨਸ਼ਨ ਵਾਲੀ ਗੱਲ ਤਾਂ ਹੈਗੀ ਆ, ਪਰ ਇੱਕ ਵਾਰ ਤਾਂ ਯਾਰ ਝਟਕਾ ਜਿਹਾ ਲੱਗ ਗਿਆ ਸਾਰਿਆਂ ਨੂੰ ਕਿ ਫੇਸਬੁੱਕ ਪੇਜ ਉੱਡ ਗਏ, ਪ੍ਰੋਫਾਈਲ ਵੀ ਨਹੀਂ ਖੁੱਲ੍ਹ ਰਹੀ, ਸਰਵਰ ਡਾਊਨ, ਪੂਰੇ ਸਰਵਰ ਡਾਊਨ ਹੋਇਆ।
ਉਹ ਸਰਵਰ ਡਾਊਨ ਹੋਇਆ ਪੂਰੇ ਵਰਲਡ ਦਾ, ਪੂਰੇ ਵਰਲਡ ਦਾ।
ਤਾਂ ਘਬਰਾਉਣ ਦੀ ਲੋੜ ਨਹੀਂ, ਪਰ ਦੇਖਾਂਗੇ ਜਦੋਂ ਵਾਪਸ ਆਉਣਗੇ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ।